ਦੁਨੀਆ ਭਰ ਦੇ ਵਿੱਚ A I ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਜਿੱਥੇ ਕਈ ਲੋਕ ਇਹ ਕਹਿ ਕੇ A I ਦਾ ਪ੍ਰਚਾਰ ਕਰ ਰਹੇ ਨੇ ਕਿ A I ਜਿਹੜਾ ਹੈ ਲੋਕਾਂ ਦੇ ਲਈ ਸੁਵਿਧਾਜਨਕ ਹੈ, ਲੋਕਾਂ ਨੂੰ ਵਧੀਆ ਸੁਵਿਧਾਵਾਂ ਜਿਹੜੀਆਂ ਨੇ ਮੁਹੱਈਆ ਕਰਵਾਉਂਦਾ ਹੈ, ਲੋਕਾਂ ਦੇ ਕੰਮ ਜਿਹੜਾ ਨੇ A I ਦੇ ਕਾਰਨ ਸੌਖੇ ਹੋਣਗੇ। ਪਰ ਕੁਝ ਮਾਹਰ A I ਨੂੰ ਲੈ ਕੇ ਹਮੇਸ਼ਾ ਹੀ ਇਹ ਗੱਲ ਖੜੀ ਕਰਦੇ ਰਹੇ ਨੇ ਕਿ A I ਜਿਹੜਾ ਹੈ ਲੋਕਾਂ ਦੇ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਪਰ ਅੱਜ ਭਾਰਤ ਦੇ ਵਿੱਚ ਇੱਕ ਨਵਾਂ ਵਿਵਾਦ ਇਸੇ A I ਕਾਰਨ ਖੜਾ ਹੋ ਗਿਆ। ਦਰਅਸਲ WhatsApp ਦੇ ਉੱਤੇ ਮੇਟਾ ਦੇ ਵੱਲੋਂ ਇੱਕ ਫੀਚਰ ਦਿੱਤਾ ਗਿਆ ਹੈ A I ਦਾ, ਜਿੱਥੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਹੁੰਦੀ ਹੈ, ਕਿਸੇ ਸਵਾਲ ਦਾ ਜਵਾਬ ਚਾਹੀਦਾ ਹੈ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਕੋਈ ਇਨਕੁਆਇਰੀ ਚਾਹੀਦੀ ਹੈ, ਤਾਂ ਤੁਸੀਂ ਉਸ A I ਦੇ ਉੱਤੇ ਕੋਈ ਵੀ ਆਪਣਾ ਸਵਾਲ ਲਿਖ ਕੇ ਛੱਡ ਸਕਦੇ ਹੋ ਤੇ ਉਸ ਦਾ ਜਵਾਬ ਤੁਹਾਨੂੰ ਲੰਬੇ ਚੌੜੇ ਸ਼ਬਦਾਂ ਦੇ ਵਿੱਚ A I ਦੇ ਵੱਲੋਂ ਦੇ ਦਿੱਤਾ ਜਾਂਦਾ ਹੈ। ਪਰ ਹੁਣ ਇੱਕ ਵਿਵਾਦ A I ਦੇ ਨਾਲ ਭਾਰਤ ਦੇ ਵਿੱਚ ਇਸ ਕਰਕੇ ਜੁੜਿਆ ਹੈ, ਦਰਅਸਲ ਕਿਸੇ ਦੇ ਵੱਲੋਂ ਉਸੇ ਮੇਟਾ A I ਦੇ ਉੱਤੇ ਇੱਕ ਚੀਜ਼ ਸਰਚ ਕੀਤੀ ਗਈ, ਡਾਕਟਰ ਮਨਮੋਹਨ ਸਿੰਘ ਦੀ A I ਤਸਵੀਰ, ਤਾਂ A I ਦੇ ਵੱਲੋਂ ਜੋ ਤਸਵੀਰਾਂ ਦਿਖਾਈਆਂ ਗਈਆਂ ਨੇ ਉਸ ਨੂੰ ਲੈ ਕੇ ਹੁਣ ਦੇਸ਼ ਭਰ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ A I ਦੇ ਵੱਲੋਂ ਡਾਕਟਰ ਮਨਮੋਹਨ ਸਿੰਘ ਦੀਆਂ ਬਿਨਾਂ ਦਸਤਾਰ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ ਤੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਰ ਤੋਂ ਪੰਜ ਇਹ ਤਸਵੀਰਾਂ ਨੇ ਜੋ WhatsApp ਦੇ ਉੱਤੇ A I Meta ਹੈ ਉਸ ਦੇ ਵੱਲੋਂ ਜਿਹੜੀਆਂ ਨੇ ਦਿਖਾਈਆਂ ਗਈਆਂ ਨੇ, ਜਿਸ ਦੇ ਵਿੱਚ ਮਰਹੂਮ ਪ੍ਰਧਾਨ ਮੰਤਰੀ ਜਿਹੜੇ ਡਾਕਟਰ ਮਨਮੋਹਨ ਸਿੰਘ ਨੇ ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਜਿਹੜੀ ਆ ਉਹ ਨਹੀਂ ਦਿਖਾਈ ਦੇ ਰਹੀ, ਜਿਸ ਤੋਂ ਬਾਅਦ congress ਦੇ ਵੱਲੋਂ ਇਸ ਚੀਜ਼ ਨੂੰ ਲੈ ਕੇ ਖਾਸੀ ਨਾਰਾਜ਼ਗੀ ਜਿਹੜੀ ਹੈ ਉਹ ਪ੍ਰਗਟਾਈ ਗਈ ਹੈ। ਪਰ ਜਿੱਥੇ ਇਸ ਪੂਰੇ ਮਸਲੇ ਨੂੰ ਲੈ ਕੇ ਦੇਸ਼ ਦੇ ਵਿੱਚ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਮਹਾਨ ਸ਼ਖਸੀਅਤ ਹੈ ਜਿਸ ਦੇ ਦੇਸ਼ ਦੇ ਵਿੱਚ ਯੋਗਦਾਨ ਹੈ, ਦੇਸ਼ ਦੀ ਉੱਨਤੀ ਦੇ ਵਿੱਚ ਇਹਨਾਂ ਦਾ ਯੋਗਦਾਨ ਹੈ, ਦੇਸ਼ ਨੂੰ ਵਿਕਾਸ ਦੀਆਂ ਰਾਹਾਂ ਤੇ ਲੈ ਕੇ ਗਏ, ਜਿੱਥੇ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਇਹਨਾਂ ਦਾ ਬੋਲਬਾਲਾ ਸੀ, ਉਸ ਸ਼ਖਸੀਅਤ ਦੇ ਨਾਲ ਅਜਿਹੀ ਤਸਵੀਰ ਜਦੋਂ ਸਾਹਮਣੇ ਆਈ ਬਿਨਾਂ ਦਸਤਾਰ ਤੋਂ ਤਾਂ ਕਈ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ। ਪਰ ਉਸ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਸਿਆਸਤ ਵੀ ਲਗਾਤਾਰ ਗਰਮਾਈ ਹੋਈ ਹੈ, ਜਿੱਥੇ ਭਾਜਪਾ ਦੇ ਵੱਲੋਂ congress ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਜੋ ਡਾਕਟਰ ਮਨਮੋਹਨ ਸਿੰਘ ਨੇ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇਹਨਾਂ ਦਾ ਸਨਮਾਨ ਜਿਹੜਾ ਉਹ ਨਹੀਂ ਕੀਤਾ ਗਿਆ, ਉਹਨਾਂ ਨੂੰ ਸਿਰਫ ਇੱਕ ਡੰਮੀ ਪ੍ਰਧਾਨ ਮੰਤਰੀ ਬਣਾ ਕੇ ਰੱਖਿਆ ਗਿਆ। ਪਰ ਉੱਥੇ ਹੀ congress ਦੇ ਵੱਲੋਂ ਵੀ ਜਿਹੜਾ ਇਸ ਪੂਰੇ ਮੁੱਦੇ ਦੇ ਉੱਤੇ ਗਰਜ ਕੇ ਜਿਹੜਾ ਹੈ ਸਵਾਲ ਚੁੱਕੇ ਗਏ ਕਿ ਦੇਸ਼ ਦੇ ਵਿੱਚ ਸੋਸ਼ਲ ਮੀਡੀਆ ਨੂੰ ਲੈ ਕੇ ਕਾਨੂੰਨ ਜਿਹੜੇ ਨੇ ਉਹ ਕਿਉਂ ਨਹੀਂ ਬਣਾਏ ਜਾ ਰਹੇ, ਕਿਉਂ ਹਰ ਵਾਰ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਪਹਿਲਾਂ ਵੀ ਕਈ ਵਾਰ ਅਜਿਹੇ ਵਿਵਾਦ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਜਦੋਂ ਕਿਸੇ ਦੇ ਵੱਲੋਂ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਗਲਤ ਤਰੀਕੇ ਦੇ ਨਾਲ ਬਣਾਈਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਜਿਹੜੀ ਆ ਉਸ ਨੂੰ ਲੈ ਕੇ ਖਾਸਾ ਵਿਵਾਦ ਖੜਾ ਹੋਇਆ ਕਿ A I ਦੇ ਵੱਲੋਂ ਉਸ ਦੇ ਵਿੱਚ ਕੁਝ ਆਪੱਤੀਜਨਕ ਚੀਜ਼ਾਂ ਜਿਹੜੀਆਂ ਨੇ ਉਹ ਵੀ ਦਿਖਾਈਆਂ ਗਈਆਂ। ਤਾਂ ਹੁਣ ਪੂਰਾ ਵਿਵਾਦ ਜਿਹੜਾ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਖੜਾ ਹੋਇਆ, ਜਿਸ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਬਿਨਾਂ ਦਸਤਾਰ ਤੋਂ ਜਿਹੜੀ ਉਹ ਦਿਖਾਈ ਗਈ ਹੈ। A I the feature ਹੈ WhatsApp ਦੇ ਵਿੱਚ ਮੈਟਾ ਮੈਟਾ ਤੁਹਾਨੂੰ ਜੇਕਰ ਗੱਲ ਕਰੀਏ ਤਾਂ Facebook ਦੀ ਕੰਪਨੀ ਹੈ ਤੇ ਮਾਰਕ ਜ਼ਕਰਬਰਗ ਹੀ ਜਿਹੜਾ ਨੇ ਉਹ ਦੋਨਾਂ ਕੰਪਨੀਆਂ ਦੇ ਓਨਰ ਨੇ, Facebook ਤੇ ਮੈਟਾ ਜਿਹੜਾ ਇਸੇ ਦੇ ਅਧੀਨ WhatsApp ਵੀ ਆਂਦਾ, ਤਾਂ ਮੈਟਾ ਹੀ ਜਿਹੜੀ ਹੈ ਉਹ ਰਨ ਕਰ ਰਹੀ ਹੈ Facebook ਨੂੰ ਤੇ WhatsApp ਨੂੰ, ਤੇ ਮੈਟਾ ਦਾ ਹੀ A I generated ਜਿਹੜਾ ਵਰਜਨ ਹੈ ਉਹ WhatsApp ਦੇ ਵਿੱਚ ਦਿੱਤਾ ਗਿਆ, ਜਿਸ ਦੇ ਵਿੱਚ ਤੁਸੀਂ ਆਪਣਾ WhatsApp ਨੂੰ ਜਦੋਂ ਖੋਲ੍ਹੋਗੇ ਤਾਂ ਚੈਟਸ ਦੇ ਵਿੱਚ ਤੁਹਾਨੂੰ ਇੱਕ ਨੀਲੇ ਰੰਗ ਦਾ ਲੋਗੋ ਗੋਲ ਚੱਕਰ ਦੇ ਰੂਪ ਦੇ ਵਿੱਚ ਦਿਖਾਈ ਦੇਗਾ, ਜਿੱਥੇ ਤੁਸੀਂ ਕਲਿੱਕ ਕਰਕੇ ਆਪਣੇ ਮਨ ਦਾ ਕੋਈ ਵੀ ਸਵਾਲ ਹੈ ਉੱਥੇ ਪੁੱਛ ਸਕਦੇ ਹੋ। ਉਹ ਬਹੁਤ ਲੰਬੇ ਚੌੜੇ ਸ਼ਬਦਾਂ ਦੇ ਵਿੱਚ ਉਸ ਦਾ ਜਵਾਬ ਦਿੰਦਾ ਹੈ। ਤਾਂ ਕਿਸੇ ਦੇ ਵੱਲੋਂ ਸਰਚ ਕੀਤਾ ਗਿਆ ਡਾਕਟਰ ਮਨਮੋਹਨ ਸਿੰਘ ਇਮੇਜਸ, ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਜਿਹੜੀਆਂ ਨੇ A I ਦੇ ਵੱਲੋਂ ਦਿਖਾਈਆਂ ਗਈਆਂ ਨੇ। ਇਸ ਮੁੱਦੇ ਤੇ ਹੋਰ ਗੱਲਬਾਤ ਕਰਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪੰਜਾਬ congress ਦੇ ਮੁੱਖ ਬੁਲਾਰੇ ਅਰਸ਼ਪ੍ਰੀਤ ਸਿੰਘ ਖੜਿਆਲ ਜੀ। ਸਤਿ ਸ਼੍ਰੀ ਅਕਾਲ ਖੜਿਆਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard T V ਤੇ।
ਸਤਿ ਸ਼੍ਰੀ ਅਕਾਲ ਜੀ।
ਜੀ ਖੜਿਆਲ ਜੀ, ਤੁਸੀਂ ਸਵੇਰ ਤੋਂ ਤਸਵੀਰਾਂ ਦੇਖ ਰਹੇ ਹੋਵੋਗੇ, ਇੱਕ ਤਸਵੀਰ ਡਾਕਟਰ ਮਨਮੋਹਨ ਸਿੰਘ ਜੀ ਦੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। A I ਦੇ ਵੱਲੋਂ ਇਹ ਤਸਵੀਰ ਜਿਹੜੀ ਉਹ ਬਣਾਈ ਗਈ ਹੈ, ਜਿਸ ਦੇ ਵਿੱਚ ਬਿਨਾਂ ਦਸਤਾਰ ਤੋਂ ਡਾਕਟਰ ਮਨਮੋਹਨ ਸਿੰਘ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ congress ਇਸ ਨੂੰ ਕਿਵੇਂ ਦੇਖ ਰਹੀ ਹੈ ਜੀ?
ਪਹਿਲਾਂ ਤਾਂ ਇਹਨੂੰ ਅਸੀਂ ਕੰਡੈਮ ਨਿੰਦਾ ਕਰਦੇ ਹਾਂ ਸਖਤ ਦੇ ਵਿੱਚ।
ਹੂੰ
ਦੂਜੀ ਗੱਲ, ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਵੀ ਕੰਡੈਮ ਕਰਦੇ ਹਾਂ ਜਿਹਨੇ ਇਹ ਅਲਾਉ ਕੀਤਾ ਇਨ ਫਸਟ ਪਲੇਸ।
ਹੂੰ
ਦੂਜਾ, ਇਹਨੂੰ ਦੇਖ ਕੇ ਜਦੋਂ ਇਹ ਰਿਪੋਰਟ ਵੀ ਹੋ ਗਿਆ, ਉਹਦੇ ਬਾਵਜੂਦ ਹਜੇ ਤੱਕ ਇਹਨੂੰ ਕਰੈਕਟ ਕਿਉਂ ਨਹੀਂ ਕੀਤਾ ਗਿਆ? ਤੇ ਤੀਜਾ, ਇਹਦੇ ਲਈ ਅਸੀਂ ਡਿਮਾਂਡ ਕਰਦੇ ਹਾਂ ਵੀ ਇੱਕ ਸਖਤ ਇਨਕੁਆਇਰੀ ਹੋਣੀ ਚਾਹੀਦੀ ਹੈ, ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇਹ ਕਿਉਂ ਹੋਇਆ, ਕੀ ਇਹਦੇ ਪਿੱਛੇ ਕਾਰਨ ਨੇ, ਕੀ ਇਹ ਗਲਤੀ ਹੈ ਜਾਂ ਸਾਜ਼ਿਸ਼ ਹੈ ਜਾਂ ਸ਼ਰਾਰਤ ਹੈ ਜਾਂ ਕੀ ਹੈ।
ਹੂੰ ਜੀ
ਇਨਕੁਆਇਰੀ ਹੋਵੇ, ਟਾਈਮ ਬਾਉਂਡ ਤਰੀਕੇ ਨਾਲ ਫਾਸਟ ਟਰੈਕ ਡਿਸਪੋਜ਼ਲ ਹੋਵੇ ਤੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਸਰਦਾਰ ਮਨਮੋਹਨ ਸਿੰਘ ਜੀ ਨੇ ਦੇਸ਼ ਲਈ ਬਹੁਤ ਕੁਝ ਕੀਤਾ, ਸਾਡੀ ਇਕਨੋਮੀ ਲਈ, ਸਾਡੇ ਦੇਸ਼ ਵਾਸੀਆਂ ਲਈ, ਸਾਡੇ ਸੂਬੇ ਲਈ, ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਲਈ।
ਹੂੰ ਜੀ ਹੂੰ
ਸੋ ਸਾਡੀ ਬੇਨਤੀ ਹੈ, ਭਾਰਤੀ ਜਨਤਾ ਪਾਰਟੀ ਤੋਂ ਅਸੀਂ ਉਮੀਦ ਕਰ ਰਹੇ ਸੀ ਕਿ ਮੋਦੀ ਸਾਹਿਬ ਕੁਝ ਕਹਿਣਗੇ, ਅਮਿਤ ਸ਼ਾਹ ਸਾਹਿਬ ਕੁਝ ਕਹਿਣਗੇ, ਲੇਕਿਨ ਬਿਲਕੁਲ ਚੁੱਪ ਨੇ।
ਹੂੰ
ਉਹ ਤਾਂ ਅਦਰਵਾਈਜ਼ ਕਹਿ ਦਿੰਦੇ ਵੀ ਪ੍ਰਧਾਨ ਮੰਤਰੀ ਦਾ ਅਹੁਦਾ ਬਹੁਤ ਵੱਡਾ, ਉਹਨੂੰ ਸਨਮਾਨ ਦੇਣਾ ਚਾਹੀਦਾ ਹੈ।
ਹੂੰ ਹੂੰ
ਭਾਰਤੀ ਜਨਤਾ ਪਾਰਟੀ
ਹੂੰ
ਤੇ ਕੁਝ
ਜੀ
ਦੇ ਵਿੱਚ ਐਸੇ ਐਸੇ ਸ਼ਬਦ ਵਰਤੇ ਹੈ। ਉਹਨਾਂ ਨੇ ਕਿਵੇਂ ਕਿਹਾ ਸੀਗਾ ਵੀ ਰੇਨਕੋਟ ਪਹਿਨ ਕੇ ਨਹਾਣਾ ਬੜੇ ਅੱਛੇ ਸੇ ਆਤਾ ਹੈ, ਐਸੇ ਲਫ਼ਜ਼ ਫਾਰਮਰ ਪ੍ਰਾਈਮ ਮਿਨਿਸਟਰ ਲਈ ਵਰਤਣਾ, ਉਹ ਵੀ ਜਿਨ੍ਹਾਂ ਨੇ ਇੰਨਾ ਕੁਝ ਦਿੱਤਾ ਦੇਸ਼ ਨੂੰ, ਜਿਨ੍ਹਾਂ ਦੀ ਅਮਰੀਕਾ ਪ੍ਰਸ਼ੰਸਾ ਕਰਦਾ ਸੀਗਾ, ਉਹੀ ਅਮਰੀਕਾ ਜਿਹੜਾ ਅੱਜ ਤੁਹਾਨੂੰ ਡਿਕਟੇਟ ਕਰ ਰਿਹਾ ਵੀ ਸੀਜ਼ਫਾਇਰ ਕਰੋ, ਨਹੀਂ ਵਪਾਰ ਬੰਦ ਕਰ ਦਾਂਗੇ, ਪੰਜਾਹ ਪੰਜਾਹ ਟੈਰਿਫ ਲਾ ਰਿਹਾ, ਤੁਸੀਂ ਕੁਝ ਵੀ ਨਹੀਂ ਕਰ ਰਹੇ।
ਹੂੰ ਹੂੰ ਹੂੰ
ਉਹੀ ਅਮਰੀਕਾ ਡਾਕਟਰ ਮਨਮੋਹਨ ਸਿੰਘ ਜੀ ਨੂੰ ਕੰਪਲੀਮੈਂਟ ਕਰਦਾ ਸੀ, ਕਮੈਂਡ ਕਰਦਾ ਸੀਗਾ।
ਹੂੰ
ਤੇ ਮੇਰੀ ਬੇਨਤੀ ਭਾਰਤੀ ਜਨਤਾ ਪਾਰਟੀ ਨੂੰ ਵੀ ਇੱਥੇ ਸੰਜੀਦਗੀ ਦਿਖਾਉਣ ਦੀ ਲੋੜ ਹੈ, ਰਾਜਨੀਤੀ ਕਿਸੇ ਹੋਰ ਮੁੱਦੇ ਤੇ ਕਰੋ, ਘੱਟੋ ਘੱਟ ਇੱਥੇ ਤਾਂ ਬੋਲੇ।
ਜੀ
ਭਾਰਤੀ ਜਨਤਾ ਪਾਰਟੀ ਤੇ ਨਹੀਂ ਬੋਲਦੇ ਤਾਂ ਪਤਾ ਲੱਗ ਜਾਂਦਾ ਵੀ ਉਹਨਾਂ ਲਈ ਸਿੱਖਾਂ ਦੇ ਇਮੋਸ਼ਨ ਕਿੰਨੇ ਕੁ ਮਾਇਨੇ ਰੱਖਦੇ ਆ।
ਹੂੰ
ਇਹ ਤਾਂ ਭਾਰਤੀ ਜਨਤਾ ਪਾਰਟੀ ਨੇ ਕਿਉਂ ਬੋਲਣਾ ਜੀ, ਇਹਨਾਂ ਨੂੰ ਪਤਾ ਵੀ ਪੰਜਾਬ ਇਹਨਾਂ ਨੂੰ ਜ਼ੀਰੋ ਸੀਟਾਂ ਦਿੰਦਾ, ਨਾਲੇ ਲੋਕ ਸਭਾ, ਨਾਲੇ ਬਾਈਪੋਲ, ਨਾਲੇ ਪਿੰਡਾਂ 'ਚ ਵੰਡਣਾ ਇਹਨਾਂ ਦਾ ਹੋ ਪਾਉਂਦਾ।
ਹੂੰ
ਤਾਂ ਕਰਕੇ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਦਿੱਲੀ ਬੈਠੀ ਉਹ ਤਾਂ ਚੁੱਪ ਹੈ ਹੀ ਹੈ।
ਜੀ
ਪੰਜਾਬ bjp ਵੀ ਕਿਉਂ ਨਹੀਂ ਕੁਝ ਕਹਿ ਰਹੀ? ਜਾਖੜ ਸਾਹਿਬ ਨੂੰ ਕਹਿਣਾ ਚਾਹੀਦਾ ਸੀ, ਕੈਪਟਨ ਸਾਹਿਬ ਨੂੰ ਕਹਿਣਾ ਚਾਹੀਦਾ ਸੀਗਾ ਕੁਝ।
ਹੂੰ
ਤੇ ਸੋ ਇੱਥੋਂ ਇੱਕ ਗੱਲ ਪਤਾ ਲੱਗ ਜਾਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਲਈ ਪ੍ਰਾਥਮਿਕਤਾ ਹੈ ਪੋਲਿਟਿਕਸ, ਜੇ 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 ਪੰਜਾਬ ਜੇ ਪੰਜਾਬੀ ਤੇ ਪੰਜਾਬੀਅਤ ਤੇ ਪੰਜਾਬ ਪ੍ਰਾਇੋਰਟੀ ਹੁੰਦਾ, ਸਿੱਖੀ ਪ੍ਰਾਇੋਰਟੀ ਹੁੰਦੀ, ਤਾਂ ਸਰਦਾਰ ਮਨਮੋਹਨ ਸਿੰਘ ਜੀ ਦੀ ਜਦੋਂ ਐਸੀ ਫੋਟੋ ਆਈ ਹੈ, ਉਹ ਸਾਰੇ ਬੋਲਦੇ, ਸਾਰੇ ਕੰਡੈਮ ਕਰਦੇ ਤੇ ਕਹਿੰਦੇ ਵੀ ਇਹਦੇ ਖਿਲਾਫ ਕਾਰਵਾਈ ਕਰੋ, ਜੋ ਵੀ ਵਿਅਕਤੀ ਇਹਦੇ ਵਿੱਚ ਰਿਸਪੌਂਸਿਬਲ ਹੈ, ਜੋ ਵੀ ਕਾਰਨ ਹੈ, ਜੋ ਵੀ ਮਨਸ਼ਾ ਹੈ, ਗਲਤੀ ਹੋਈ, ਜਾਣ ਕੇ ਹੋਇਆ, ਜਿਵੇਂ ਵੀ ਹੋਇਆ, ਵੀ ਇਹਨੂੰ ਠੀਕ ਕੀਤਾ ਜਾਵੇ, ਦਰੁਸਤ ਕੀਤਾ ਜਾਵੇ।
ਜੀ। ਹੂੰ ਜੀ। ਹੂੰ
ਇਹ ਐਸੀ ਗਲਤੀ ਅੱਜ ਤੋਂ ਬਾਅਦ ਕਦੇ ਨਹੀਂ ਹੋਣੀ ਚਾਹੀਦੀ। ਸੋ ਇਹ ਸਾਡੀ ਮੰਗ ਹੈ ਤੇ ਦੇਖਦੇ ਹਾਂ ਇਹ ਭਾਰਤੀ ਜਨਤਾ ਪਾਰਟੀ ਸੰਜੀਦਗੀ ਨਾਲ ਇਹ ਤੇ ਕੁਝ ਕਰਦੀ ਜਾਂ ਕਹਿੰਦੀ ਹੈ।
ਜੀ।
ਜੇ ਨਹੀਂ ਵੀ ਕਰਦੀ ਤਾਂ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਚੀਜ਼ ਨਾ ਹੋਵੇ।
ਹੂੰ ਜੀ, ਤੁਸੀਂ ਲਾਸਟ ਲਾਈਨ 'ਚ ਜ਼ਿਕਰ ਕੀਤਾ ਕਿ ਅਸੀਂ ਇਨਸ਼ੋਰ ਕਰਾਂਗੇ, ਪਰ ਖੜਿਆਲ ਸਾਹਿਬ, ਇੱਥੇ ਵੱਡੀ ਗੱਲ ਇਹ ਵੀ ਹੈ ਕਿ ਹਮੇਸ਼ਾ ਇੱਦਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਜਾਂਦੀਆਂ ਨੇ। ਇਸ ਵਾਰੀ ਡਾਕਟਰ ਮਨਮੋਹਨ ਸਿੰਘ ਦੀਆਂ ਆਈਆਂ ਨੇ, ਕਈ ਵਾਰ ਦਰਬਾਰ ਸਾਹਿਬ ਦੀਆਂ ਵੀ ਜੇਕਰ ਕੋਈ A I pics ਕਰਦਾ ਹੈ ਤਾਂ ਉਹਦੇ ਵਿੱਚ ਵੀ ਬਹੁਤ ਵਾਰ ਆਪੱਤੀਜਨਕ ਚੀਜ਼ਾਂ ਜਿਹੜੀਆਂ ਨੇ ਦਿਖਾਈਆਂ ਜਾਂਦੀਆਂ ਨੇ। ਕਿ ਆਪਣੇ ਪੱਧਰ ਤੇ congress ਜਿਹੜੀ ਆ ਮੈਟਾ ਦੇ ਖਿਲਾਫ ਕੋਈ ਕਾਰਵਾਈ ਕਰੇਗੀ ਜਾਂ ਫਿਰ ਮੈਟਾ ਨੂੰ ਅਪੀਲ ਕਰੇਗੀ ਕਿ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਰੁਸਤ ਕੀਤੀਆਂ ਜਾਣ?
ਦੇਖੋ, ਨੰਬਰ ਇੱਕ, ਪਹਿਲੀ ਗੱਲ ਤਾਂ ਤੁਸੀਂ ਕਿਹਾ ਵੀ ਹੋਰ ਵੀ ਪਿਕਚਰਸ ਐਸੀਆਂ ਆਈਆਂ, ਤੇ ਫੇਰ ਭਾਰਤੀ ਜਨਤਾ ਪਾਰਟੀ ਨੂੰ ਤਾਂ ਹੋਰ ਵੀ ਜ਼ਿਆਦਾ ਵਿਜੀਲੈਂਟ ਹੋਣਾ ਚਾਹੀਦਾ ਸੀਗਾ, ਹੋਰ ਵੀ ਸਤਰਕ ਹੋਣਾ ਚਾਹੀਦਾ ਸੀ, ਕੇਅਰਫੁਲ ਹੋਣਾ ਚਾਹੀਦਾ ਸੀਗਾ, ਔਨ ਟੋਜ਼ ਹੋਣਾ ਚਾਹੀਦਾ ਸੀਗਾ।
ਹੂੰ ਜੀ। ਹੂੰ
ਲੇਕਿਨ ਜਨਾਬ ਨਾ ਕੁਝ ਕਰਦੇ ਹੈ, ਨਾ ਕੁਝ ਕਹਿੰਦੇ ਹੈ। ਇਹਨਾਂ ਨੂੰ ਹੁੰਦਾ ਵੀ ਜੇ ਅਸੀਂ ਮੁੱਦੇ ਤੇ ਬੋਲਾਂਗੇ ਤੇ ਸਾਨੂੰ ਲੋਕ ਸਵਾਲ ਕਰਨਗੇ, ਅਸੀਂ ਕਟਹਿਰੇ 'ਚ ਖੜੇ ਹੋ ਜਾਵਾਂਗੇ, ਇਹਨਾਂ ਡਰਦੇ ਹੈ।
ਹੂੰ
ਤੇ ਇਹ ਗੁੱਡ ਗਵਰਨੈਂਸ ਨਹੀਂ ਹੈ, ਪੂਅਰ ਗਵਰਨੈਂਸ ਹੈ, ਸਟੇਟਸਮੈਨ ਸਪਿਰਿਟ ਨਹੀਂ ਹੈ। ਤੇ ਦੂਜੀ ਗੱਲ ਜਿਹੜੀ ਹੈਗੀ ਹੈ, ਤੁਸੀਂ ਕਿਹਾ ਵੀ ਅਕਸਰ ਹੁੰਦੇ, ਸੋ ਸੋਸ਼ਲ ਮੀਡੀਆ ਰੈਗੂਲੇਸ਼ਨ ਹੋਣੀਆਂ ਚਾਹੀਦੀਆਂ। ਆਰਟੀਫਿਸ਼ੀਅਲ ਇੰਟੈਲੀਜੈਂਸ ਜੇ ਇੰਨੀ ਵੱਧ ਰਹੀ ਹੈ, ਉਹਦੇ ਮੁਤਲਕ ਰੈਗੂਲੇਸ਼ਨ ਹੋਣੀਆਂ ਚਾਹੀਦੀਆਂ, ਕਾਨੂੰਨ ਹੋਣਾ ਚਾਹੀਦਾ, ਰੂਲ ਹੋਣਾ ਚਾਹੀਦਾ, ਸਜ਼ਾ ਹੋਣੀ ਚਾਹੀਦੀ ਹੈ ਜੇ ਮਿਸਯੂਜ਼ ਹੁੰਦਾ ਜਾਂ ਕੁਝ ਗਲਤ ਕਰਦਾ ਹੈ।
ਹੂੰ
A I ਬਹੁਤ ਖਤਰਨਾਕ ਵੀ ਹੋ ਸਕਦੀ, ਉਹਦੇ ਫਾਇਦੇ ਵੀ ਹੈ, ਉਹਦੇ ਨੁਕਸਾਨ ਵੀ ਹੈ। ਜਿਵੇਂ ਸੋਸ਼ਲ ਮੀਡੀਆ ਤੇ ਫਾਇਦੇ ਨੁਕਸਾਨ ਹੈ, A I ਦੇ ਵੀ ਫਾਇਦੇ ਨੁਕਸਾਨ ਹੈ।
ਜੀ।
ਸੋ ਜੇ A I ਇੰਨੀ ਜ਼ਿਆਦਾ ਪਾਵਰਫੁਲ ਤਰੀਕੇ ਨਾਲ, ਸਟਰੋਂਗ ਤਰੀਕੇ ਨਾਲ ਆ ਰਹੀ ਹੈ ਅੱਗੇ, ਤੁਸੀਂ ਦੇਖੋ ਬੱਚਾ ਬੱਚਾ ਅੱਜ ਕੱਲ ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਕਰ ਰਿਹਾ, ਇੱਥੋਂ ਤੱਕ ਕਿ ਅਸਾਈਨਮੈਂਟਸ ਬਣਾਉਣ ਲਈ, ਬੜੀਆਂ ਚੀਜ਼ਾਂ ਕਰਨ ਲਈ ਲੋਕ A I the use ਕਰ ਰਹੇ, ਯੂਟਿਲਾਈਜ਼ ਕਰ ਰਹੇ।
ਹੂੰ
ਲੇਕਿਨ ਦੇਖਿਆ ਜਾਵੇ ਤਾਂ A I ਨੂੰ ਬਹੁਤ ਸੋਚ ਸਮਝ ਕੇ, ਬੜੇ ਧਿਆਨ ਨਾਲ, ਤਰੀਕੇ ਨਾਲ ਯੂਜ਼ ਕਰਨ ਦੀ ਲੋੜ ਹੈ ਇਹਦੇ, ਨਹੀਂ ਤਾਂ ਅਦਰਵਾਈਜ਼ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਹੋ ਜਾਊਗਾ, ਜੋ ਕੁਝ ਆਪਾਂ ਦੇਖ ਰਹੇ ਹਾਂ।
ਜੀ।
ਸੋ ਇੱਥੇ bjp ਨੂੰ ਇੰਟਰਵੀਨ ਕਰਨਾ ਚਾਹੀਦਾ, ਕਿਉਂਕਿ ਸਰਕਾਰ, ਕਿਉਂਕਿ ਪਾਵਰ ਹੈ, ਕਿਉਂਕਿ ਕਾਨੂੰਨ ਵੀ ਬਣਾ ਸਕਦੇ ਆ, ਕਾਨੂੰਨ ਅਮੈਂਡ ਵੀ ਕਰ ਸਕਦੇ ਆ, ਲੇਕਿਨ ਜਨਾਬ ਬੋਲਦੇ ਕੁਝ ਨਹੀਂ।
ਹੂੰ ਹੂੰ
ਉਹੀ ਗੱਲ ਹੈ ਨਾ, ਮੋਦੀ ਸਾਹਿਬ ਨੇ ਪਿਛਲੇ ਗਿਆਰਾਂ ਸਾਲਾਂ 'ਚ ਇੱਕ ਵੀ ਪ੍ਰੈਸ ਵਾਰਤਾ ਨਹੀਂ ਕੀਤੀ, ਇੱਕ ਵੀ।
ਜੀ।
ਤੇ ਐਤਕੀ ਤਾਂ ਘੱਟੋ ਘੱਟ ਕਰਦੇ ਇੱਕ ਇੱਕ ਪ੍ਰੈਸ ਵਾਰਤਾ।
ਹੂੰ
ਤੇ ਦੂਜੀ ਚੀਜ਼ ਜਿਹੜੀ ਹੈਗੀ ਹੈ ਅਹਿਮ, ਤੁਸੀਂ ਦੇਖੋ ਜਿੰਨਾ ਚਿਰ ਇਹਨੂੰ ਇਹ ਇਨਸੀਡੈਂਟ ਜਿਹੜੇ ਹੋਏ ਆ, ਇਹ ਤੋਂ ਪਹਿਲਾਂ ਵੀ ਪਿਕਚਰਸ ਆਈਆਂ, ਐਡਰੈਸ ਨਹੀਂ ਨਾ ਹੋਣਗੇ ਜੇ ਤੇ bjp ਚੁੱਪੀ ਧਾਰੀ ਰੱਖੂਗੀ, ਬਿਲਕੁਲ ਕੁਝ ਨਹੀਂ ਕਹੂਗੀ, ਕੁਝ ਨਹੀਂ ਕਰੂਗੀ, ਤਾਂ ਅੱਗੇ ਹੋਰ ਹੋਣਗੇ ਜੀ।
ਹੂੰ
ਜੀ।
ਜੇ ਹਜੇ ਵੀ ਇਹਨਾਂ ਨੇ ਨਾ ਕੁਝ ਕੀਤਾ, ਨਾ ਕੁਝ ਕਿਹਾ, ਇਹਨੂੰ ਇਸ ਤੇ let it go, ਤੇ ਫੇਰ ਉਹਨਾਂ ਦੀ ਜਿਹੜੇ ਕਰ ਰਹੇ ਆ ਉਹਨਾਂ ਦੀ ਜ਼ਰੂਰਤ ਹੋਰ ਵਧੂਗੀ ਜੀ। ਉਹੀ ਹੈ ਨਾ ਫਿਰ ਫੀਅਰ ਆਫ ਲਾਅ ਜਿਹੜਾ ਹੈ ਉਹ ਮੁਜਰਮਾਂ 'ਚ ਖਤਮ ਹੁੰਦਾ ਜਾ ਰਿਹਾ ਹੈ, ਤੇ ਜਿਹੜੇ ਚੰਗੇ ਲੋਕ ਨੇ, ਭਲੇ ਲੋਕ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਫੀਅਰ ਆਫ these people ਹੈ।
ਹੂੰ। ਹੂੰ।
ਆ ਜਿਹੜੇ ਲੋਕ ਆ ਚੀਜ਼ਾਂ ਕਰ ਰਹੇ ਆ, ਤੁਸੀਂ ਦੇਖੋ ਜਦੋਂ ਜਦੋਂ ਕੋਈ ਵੀ ਚੀਜ਼ ਹੁੰਦੀ ਹੈ ਗਲਤ, ਤੇ ਉਹਨੂੰ ਨਾ ਕੰਡੈਮ ਕਰੋ, ਨਾ ਉਹਨੂੰ ਤੁਸੀਂ ਉਸ ਹਿਸਾਬ ਦੀ ਪਨਿਸ਼ਮੈਂਟ ਦਿਓ, ਤਾਂ ਅੱਗੇ ਨੂੰ ਫਿਰ ਹੋਰ ਲੋਕਾਂ ਦੀ ਜ਼ਰੂਰਤ ਹੁੰਦੀ ਹੈ, ਹੋਰ ਲੋਕ ਸਿਰ ਚੱਕਦੇ ਹੈ।
ਜੀ। ਹੂੰ।
ਸੋ ਇਹਨੂੰ ਕੰਡੈਮ ਕਰਨਾ, ਇਹਨੂੰ ਇਨਸ਼ੋਰ ਕਰਨਾ ਕਿ ਇਹਦੀ ਸਜ਼ਾ ਹੋਵੇ, ਜੇ ਕੋਈ ਐਸੀ ਚੀਜ਼ ਕਰਦਾ ਹੈ ਤੇ ਇਹਨੂੰ ਰਿਜ਼ੋਲਵ ਕਰਨਾ bjp ਤੋਂ ਐਕਸਪੈਕਟ ਕਰਦੇ।
ਹੂੰ।